ਤੁਹਾਡੇ ਇਲਾਕੇ ਦੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ, ਬਹੁਤ ਸਾਰੀਆਂ ਤੁਹਾਨੂੰ ਵਧੀਆ ਗੱਡੀਆਂ ਤੇ ਵਧੀਆ ਰੇਟਾਂ ਦੇ ਵਿੱਚ ਦੇਖਣ ਨੂੰ ਮਿਲ ਜਾਣਗੀਆਂ। ਪਹਿਲਾਂ ਤਾਂ ਤੁਸੀਂ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਮਕਾਨ ਦੀ, ਕੋਈ ਗੱਡੀ, ਮੋਟਰਸਾਈਕਲ ਕੁਛ ਵੀ ਹੈ ਚਾਹੇ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਪਹਿਲੀ ਗੱਡੀ ਦੀ ਆਪਾਂ ਗੱਲ ਕਰਾਂਗੇ। ਪਹਿਲੀ ਗੱਡੀ ਆਪਣੇ ਕੋਲੇ ਇਨੋਵਾ ਪਹੁੰਚੀ ਹੈ ਸੇਲ ਵਾਸਤੇ, ਮਾਡਲ ਦੋ ਹਜ਼ਾਰ ਪੰਦਰਾਂ ਤੇ ਵੀ ਆਈ ਪੀ ਨੰਬਰ ਹੈ ਜੀ, ਪੀ ਵੀ ਤੇਰਾਂ ਸੰਗਰੂਰ ਦਾ, ਤੇ ਨੰਬਰ ਪਲੇਟ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ। ਧੁਰੀ ਏਰੀਆ ਮਾਲਕ ਦਾ ਹੈਗਾ ਜੀ, ਨੀਅਰ ਸੰਗਰੂਰ। ਜਾ ਕੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਕਿਸੇ ਨੇ ਚਲਾ ਕੇ ਦੇਖ ਸਕਦੇ ਹੋ ਗੱਡੀ। ਡਿਮਾਂਡ ਦੀ ਗੱਲ ਕਰੀਏ ਛੇ ਲੱਖ ਤੇ ਅੱਸੀ ਹਜ਼ਾਰ ਰੁਪਈਆ ਕਿਹਾ ਇਹਨਾਂ ਨੇ। ਵੀਡੀਓ ਇਹਨਾਂ ਨੇ ਬਹੁਤ ਸੋਹਣੀ ਬਣਾ ਕੇ ਭੇਜੀ ਆ ਤੇ ਇਸ ਤਰ੍ਹਾਂ ਦੀ ਵੀਡੀਓ ਫੋਨ ਨੂੰ ਟੇਢਾ ਕਰਕੇ ਤੁਸੀਂ ਸਾਰੇ ਲਾਜ਼ਮੀ ਬਣਾ ਕੇ ਭੇਜਿਆ ਕਰੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਆ। ਬਾਕੀ ਗੱਡੀ ਬਹੁਤ ਚੰਗੀ ਆ ਜੀ, ਵਧੀਆ ਸੋਹਣੀ ਗੱਡੀ ਆ ਤੇ ਕਿਸੇ ਨੂੰ ਪਸੰਦ ਆਉਂਦੀ ਆ, ਕਿਸੇ ਨੇ ਗੱਲ ਕਰਨੀ ਹੈ ਗੱਡੀ ਬਾਰੇ, ਕਾਗਜ਼ ਪੱਤਰ ਬਾਰੇ, ਅੰਦਰ ਬਾਹਰੋਂ ਗੱਲ ਕਰਨੀ ਹੈ ਕੋਈ ਵੀ, ਤਾਂ ਤੁਸੀਂ ਮਾਲਕ ਨਾਲ ਗੱਲ ਕਰਕੇ ਦੇਖ ਲਿਓ ਤੇ ਮਾਲਕ ਤੁਹਾਨੂੰ ਸਾਰਾ ਕੁਝ ਦੱਸ ਦੇਣਗੇ। ਬਾਕੀ ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ ਇਹਨਾਂ ਦੇ ਏਰੀਆ 'ਚ, ਆਪ ਤੁਸੀਂ ਚਲਾ ਕੇ ਦੇਖ ਸਕਦੇ ਹੋ, ਟਰਾਈ ਲੈ ਕੇ ਦੇਖ ਸਕਦੇ ਹੋ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਗੱਡੀ, ਮਾਲਕ ਨੇ ਕਿਹਾ ਹੈ। ਨੰਬਰ ਇਕਾਨਵੇਂ ਇੱਕ ਸੌ ਛਪੰਜਾ ਛੱਤੀ ਜ਼ੀਰੋ ਤੇਤੀ। ਗੱਲਬਾਤ ਜਿਹੜੀ ਵੀ ਕਰਨੀ ਹੈ ਤੁਸੀਂ ਆਪੇ ਕਰ ਲਿਓ। ਹੁਣ ਆਪਾਂ ਤੁਹਾਡੇ ਖਾਤਰ ਇੱਕ ਗੱਡੀ ਲੈ ਕੇ ਪਹੁੰਚੇ ਹਾਂ ਇੰਡੀਗੋ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ, ਪਾਸਿੰਗ ਦੋ ਹਜ਼ਾਰ ਪੱਚੀ ਦੇ ਲਾਸਟ ਤੱਕ ਆਪਾਂ ਨੂੰ ਮਿਲੂਗੀ। ਇਹਨਾਂ ਦਾ ਏਰੀਆ ਤਰਨ ਤਾਰਨ ਹੈ, ਰੇਟ ਅੱਸੀ ਹਜ਼ਾਰ ਰੁਪਈਆ, ਫਾਸਟ ਓਨਰ ਗੱਡੀ ਹੈ, ਕੰਡੀਸ਼ਨ ਦੀ ਬਹੁਤ ਚੰਗੀ ਹੈ ਗੱਡੀ। ਜਾ ਕੇ ਕਿਸੇ ਨੇ ਦੇਖਣੀ ਆ ਤੁਸੀਂ ਜਾ ਕੇ ਦੇਖ ਸਕਦੇ ਹੋ, ਤਰਨ ਤਾਰਨ ਮਾਲਕ ਦੇ ਘਰੇ ਗੱਡੀ ਮਿਲ ਜੂਗੀ। ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਦੇਖਣ ਦਾ ਚਾਹਵਾਨ ਹੈਗਾ, ਤੁਸੀਂ ਗੱਲਬਾਤ ਜਿਹੜੀ ਵੀ ਕਰਨੀ ਹੈ ਮਾਲਕ ਨਾਲ ਆਪੇ ਕਰ ਲਓ। ਚਿੱਟੇ ਰੰਗ ਦੀ ਇੰਡੀਗੋ ਗੱਡੀ ਹੈ, ਅੱਸੀ ਹਜ਼ਾਰ ਇੱਕ ਵਾਰੀ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਬਾਕੀ ਤੁਸੀਂ ਗੱਲਬਾਤ ਕਰ ਲਿਓ ਜੀ ਮਾਲਕ ਨਾਲ ਆਪੇ। ਅਠਾਨਵੇਂ ਸੱਤ ਸੌ ਬਹੱਤਰ ਪਚੱਤਰ ਨੌ ਸੌ ਦੋ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਆਹ ਗੱਡੀ ਹੈ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਮੋਟਰਸਾਈਕਲ ਇੱਕ ਪਹੁੰਚੇਗਾ ਸੇਲ ਵਾਸਤੇ, ਇਹਨਾਂ ਨੇ ਵੇਚਣਾ ਹੈਗਾ। ਗੱਲਬਾਤ ਕਰਦੇ ਹਾਂ ਆਪਾਂ। ਮੋਟਰਸਾਈਕਲ ਦੋ ਹਜ਼ਾਰ ਗਿਆਰਾਂ ਮਾਡਲ ਹੈ, ਸਪਲੈਂਡਰ ਪਲੱਸ, ਮਲੋਟ ਖੜਾ ਹੈਗਾ, ਚੌਂਤੀ ਹਜ਼ਾਰ ਰੁਪਇਆ ਇਹਨਾਂ ਨੇ ਮੰਗਿਆਗਾ। ਮੋਟਰਸਾਈਕਲ ਪੂਰਾ ਵਧੀਆ, ਚਲਾਉਣ 'ਚ ਕੋਈ ਨੁਕਸ ਨਹੀਂ, ਟਾਇਰ ਟੱਪਾ ਵਧੀਆ ਤੇ ਆਰ ਸੀ ਉਰਸੀ ਆਪਾਂ ਨੂੰ ਸਾਰਾ ਕੁਝ ਨਾਲ ਮਿਲ ਜੂਗਾ। ਕਿਸੇ ਨੇ ਦੇਖਣਾ ਹੋਵੇ, ਚਲਾ ਕੇ ਦੇਖਣਾ ਹੋਵੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਚੌਂਤੀ ਹਜ਼ਾਰ ਰੁਪਇਆ ਇੱਕ ਵਾਰੀ ਇਹਨਾਂ ਨੇ ਮੰਗਿਆ, ਬਾਕੀ ਮਾਲਕ ਕਹਿੰਦੇ ਆ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ।
ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲਿਆ ਸੜਿਆ ਨਹੀਂ ਕਿਸੇ ਪਾਸੋਂ, ਕੋਈ ਪਾਰਟ ਟੁੱਟਿਆ ਭੱਜਿਆ ਨਹੀਂ, ਵਧੀਆ ਮੋਟਰਸਾਈਕਲ ਹੈ। ਤੇ ਚੌਂਤੀ ਹਜ਼ਾਰ ਦੇ ਵਿੱਚੋਂ ਘਾਟਾ ਵਾਧਾ ਹੋ ਜਾਊਗਾ। ਮਲੋਟ ਖੜ੍ਹਾ ਹੈਗਾ, ਨੰਬਰ ਸੱਤ ਸੌ ਪੂਰਾ ਅਠਾਨਵੇਂ ਬਿਆਸੀ ਤਿੰਨ ਸੌ ਉਨਾਨਵੇਂ। ਗੱਲਬਾਤ ਜਿਹੜੀ ਵੀ ਕਰਨੀ ਹੈ ਤੁਸੀਂ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਤੇ ਕਿਵੇਂ ਦੀ ਲੱਗੀ ਵੀਡੀਓ ਤੁਹਾਨੂੰ ਮੈਨੂੰ ਜ਼ਰੂਰ ਦੱਸੋ ਤੁਸੀਂ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੇ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਤਾਂ ਆਪਣੇ ਕੋਲੇ ਭੇਜੋ, ਵੀਡੀਓ ਬਣਾ ਕੇ ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕਿਸੇ ਪਾਸੋਂ ਨਹੀਂ ਹੁੰਦਾ ਜੀ, ਜਮਾਂ ਫ੍ਰੀ ਚ ਆਪਾਂ ਐਡ ਲਗਾਉਂਦੇ ਹਾਂ। ਤੇ ਆਪਣੇ ਚੈਨਲ ਦਾ ਨੰਬਰ ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ ਵੱਧ ਤੋਂ ਵੱਧ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ।